ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਨੂੰ ਪ੍ਰਮੋਟ ਕਰਨਾ ਬਣਦਾ ਜੀ, ਇਹਨਾਂ ਦੇ ਵੀਡੀਓਜ਼ ਸ਼ੇਅਰ ਕਰਨੇ ਬਣਦੇ ਆ। ਇਹ ਹੈ ਸਾਡੇ ਅਸਲੀ ਉੱਭਰਦੇ ਹੋਏ ਕਲਾਕਾਰ ਜੀ। ਇਹ ਬੱਚਾ ਜਿਹੜਾ ਹੈ ਨਾਲ ਦਿਹਾੜੀ ਕਰ ਰਿਹਾ ਤੇ ਨਾਲ ਗੀਤ ਗਾ ਰਿਹਾ, ਗੀਤ ਲਿਖ ਵੀ ਖੁਦ ਰਿਹਾ ਔਰ ਬੜੇ ਉਮਦਾ ਗੀਤ ਲਿਖ ਰਿਹਾ।
ਹੋ ਮੈਨੂੰ ਗੂੜ੍ਹੀਆਂ ਨੀਂਦਾਂ ਦੇ ਵਿੱਚ ਰੱਖ ਕੇ ਰਾਤਾਂ ਨੂੰ ਨਾ ਸੌਣ ਵਾਲਿਆ, ਚੜ੍ਹਦਾ ਸੂਰਜ ਮੇਰੇ ਲਈ ਤੂੰ ਬਣਿਆ, ਮੈਨੂੰ ਦੁਨੀਆ ਦਿਖਾਉਣ ਵਾਲਿਆ। ਹਾਂ, ਸੱਚੇ ਦਿਲੋਂ ਕਰਾਂ ਸ਼ੁਕਰਾਨਾ ਬਾਪੂ ਤੇਰਾ, ਮੇਰੇ ਪੱਲੇ ਜ਼ਿੰਦਗੀ ਪਿਆਰੀ ਪਾਉਣ ਵਾਲਿਆ। ਬਾਪੂ ਤੇਰੇ ਉੱਤੋਂ ਬਾਹਰ ਨਹੀਂ ਐ ਜ਼ਿੰਦਗੀ, ਹਾਂ ਮੇਰੀ ਜ਼ਿੰਦਗੀ ਬਣਾਉਣ ਵਾਲਿਆ।
ਆਹਾ,
ਹਾਂ ਬਾਪੂ ਤੇਰੇ ਉੱਤੋਂ ਬਾਹਰ ਨਹੀਂ ਐ ਜ਼ਿੰਦਗੀ, ਮੇਰੀ ਜ਼ਿੰਦਗੀ ਬਣਾਉਣ ਵਾਲਿਆ।
ਵਾਹ ਕਮਾਲ ਜੀ, ਵਾਹ ਕਮਾਲ ਜੀ, ਕਿਆ ਕਹਿਣੇ ਜੀ, ਕਮਾਲ ਦੀ ਗੱਲ ਹੈ।
ਧੰਨਵਾਦ ਜੀ,
ਕੰਮ ਕੀ ਕਰਦੇ ਤੁਸੀਂ?
ਧੰਨਵਾਦ ਜੀ ਬਹੁਤ ਬਹੁਤ। ਮੈਂ ਰਾਜ ਮਿਸਤਰੀ ਦਾ ਕੰਮ ਕਰਦਾ ਜੀ।
ਰਾਜ ਮਿਸਤਰੀ ਦਾ ਕੰਮ ਕਰਦੇ ਤੁਸੀਂ ਤੇ ਨਾਲ ਨਾਲ ਹੀ ਗਾਇਕੀ ਵੀ ਚੱਲ ਰਹੀ ਹੈ।
ਹਾਂਜੀ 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 ਹਾਂਜੀ, ਬਸ ਖੂਨ 'ਚ ਜੋ ਬਾਪੂ ਫਾਦਰ ਸਾਹਿਬ ਜੀ।
ਇਹ ਫਿਰ ਬਾਪੂ ਜੀ ਨੂੰ ਸਮਰਪਿਤ ਕੀਤਾ ਤੁਸੀਂ।
ਹਾਂਜੀ ਹਾਂਜੀ।
ਤੁਸੀਂ ਰਾਜ ਮਿਸਤਰੀ ਦਾ ਕੰਮ ਕਰ ਰਹੇ ਨਾਲ, ਕੀ ਗੱਲ, ਕੀ ਚੱਕਰ ਹੈ?
ਇਹ ਦੇਖੋ ਜੀ, ਸਾਡਾ ਨਾ ਟ੍ਰੈਡੀਸ਼ਨਲ ਵਰਕ ਆ ਇਹ, ਪਿੱਛੋਂ ਤੋਂ ਜਿਹੜਾ ਚੱਲਦਾ ਆ ਰਿਹਾ।
ਅੱਛਾ।
ਬਾਪੂ ਜੀ ਮੇਰੇ ਸ਼ੁਰੂ ਤੋਂ ਕਰਦੇ ਤੇ ਅਸੀਂ ਤਿੰਨੇ ਭਰਾ ਏ, ਤਿੰਨੇ ਭਰਾ ਰਾਜ ਮਿਸਤਰੀ ਦਾ ਕੰਮ ਕਰਦੇ ਆ ਜੀ। ਬਸ ਉਹੀ ਪੀੜ੍ਹੀ ਦਰ ਪੀੜ੍ਹੀ ਚੱਲ ਰਿਹਾ ਜੀ ਹੁਣ।
ਪੀੜ੍ਹੀ ਦਰ ਪੀੜ੍ਹੀ ਚੱਲ ਰਿਹਾ ਤੇ ਨਾਲ ਤੁਹਾਡੀ ਆਰਥਿਕ ਸਪੋਰਟ ਉੱਥੋਂ ਹੋ ਜਾਂਦੀ ਹੈ।
ਹਾਂ ਜੀ, ਹਾਂਜੀ ਹਾਂਜੀ ਹਾਂਜੀ। ਬਸ
ਕੀ ਸੁਣਾਓਗੇ ਹੋਰ?
ਹੋਰ ਇਹਦਾ ਇੱਕ ਅੰਤਰਾ ਸੁਣਾਉਂਦਾ ਜੀ ਹੋਰ।
ਸੁਣਾਓ।
ਕਦੇ ਕਿਸੇ ਮੂਹਰੇ ਵੇ ਤੂੰ ਝੁਕਿਆ ਨਹੀਂ, ਪਾਈ ਮਿਹਨਤ ਨੂੰ ਰਸ ਕਦੇ ਰੁਕਿਆ ਨਹੀਂ। ਹਾਂ ਕਦੇ ਕਿਸੇ ਮੂਹਰੇ ਵੇ ਤੂੰ ਝੁਕਿਆ ਨਹੀਂ, ਪਾਈ ਮਿਹਨਤ ਨੂੰ ਰਸ ਕਦੇ ਰੁਕਿਆ ਨਹੀਂ। ਹਾਂ ਮੇਰੀ ਹਰ ਇੱਕ ਗੱਲ ਤੂੰ ਪੁਗਾਈ ਐ, ਹੋ ਮੇਰੀ ਹਰ ਇੱਕ ਗੱਲ ਤੂੰ ਪੁਗਾਈ ਐ, ਨਾ ਆਪ ਮੰਗਿਆ ਨਾ ਮੇਰੇ ਤੋਂ ਮੰਗਾਉਣ ਵਾਲਿਆ। ਆ ਬਾਪੂ ਤੇਰੇ ਉੱਤੋਂ ਬਾਹਰ ਨਹੀਂ ਐ ਜ਼ਿੰਦਗੀ, ਹਾਂ ਮੇਰੀ ਜ਼ਿੰਦਗੀ ਬਣਾਉਣ ਵਾਲਿਆ। ਆ ਬਾਪੂ ਤੇਰੇ ਉੱਤੋਂ ਬਾਹਰ ਨਹੀਂ ਐ ਜ਼ਿੰਦਗੀ, ਮੇਰੀ ਜ਼ਿੰਦਗੀ ਬਣਾਉਣ ਵਾਲਿਆ। ਧੰਨਵਾਦ ਜੀ।
ਨਾਂ ਦੱਸ ਦਿਓ ਆਪਣਾ ਹੁਣ।
ਮੇਰਾ ਨਾਮ ਬੀਰਬਲ ਹੈ ਜੀ, ਵੈਸੇ ਪੱਕਾ ਨਾਮ ਭੁਪਿੰਦਰ ਸਿੰਘ ਆ।
ਬੀਰਬਲ ਹੈ, ਪੱਕਾ ਨਾਂ ਭੁਪਿੰਦਰ ਹੈ।
ਹਾਂਜੀ ਹਾਂਜੀ ਹਾਂਜੀ
ਆ ਬੈਠੇ ਜੀ ਇਹਨਾਂ ਦੇ ਬਾਪੂ ਜੀ।
ਹਾਂਜੀ।
ਆ ਹੈ ਜੀ ਬਾਪੂ ਜੀ ਉਸਤਾਦ ਜੈਰਾਮ ਜੀ, ਔਰ ਇਹਨਾਂ ਨੇ ਆਪਣੇ ਬਾਪੂ ਜੀ ਨੂੰ ਸਮਰਪਿਤ ਇਹ ਗੀਤ ਲਿਖਿਆ। ਕਿੱਦਾਂ ਦਾ ਲੱਗਿਆ ਤੁਹਾਨੂੰ ਗੀਤ ਤੇ ਕਿੱਦਾਂ ਦੇ ਇਹਨਾਂ ਦੇ ਭਾਵ ਲੱਗੇ? ਜਿਹੜੀ ਫੀਲਿੰਗ ਹੈ ਨਾ, ਭਾਵਨਾ ਆਪਣੇ ਪਿਤਾ ਜੀ ਪ੍ਰਤੀ, ਆਪਣੇ ਬਾਪੂ ਜੀ ਪ੍ਰਤੀ, ਇਹ ਹੈ ਵੱਡੀ ਗੱਲ, ਅਸਲ ਗੱਲ। ਗਾਉਂਦੇ ਵੀ ਵਧੀਆ ਔਰ ਸੋਚ ਵੀ ਵਧੀਆ ਰੱਖਦੇ ਆ। ਇਸ ਗੱਲ ਦੇ ਉੱਤੇ ਜ਼ਰੂਰ ਕਮੈਂਟ ਕਰਿਓ। ਇੱਕ ਅੱਧਾ ਹੋਰ ਸੁਣਾ ਦਿਓ ਜੀ ਹੁਣ।
ਹਾਂ ਜਿਹੜਾ ਕਣ ਕਣ ਦੇ ਵਿੱਚ ਬਸਦਾ ਫਿਰਦਾ, ਬੰਦਾ ਉਹਦੇ ਤੇ ਹੱਸਦਾ ਫਿਰਦਾ, ਹਰ ਇੱਕ ਬੰਦਾ ਥੱਲੇ ਲਾਉਣ ਲਈ ਨਿਸ਼ਾਨੇ ਤੇ ਰੱਬ ਕੱਸਦਾ ਫਿਰਦਾ।
ਹੋ ਵੀਰੂ ਲੱਗਦਾ ਏ ਵਹਿਮ ਲੱਗ ਗਿਆ ਏ, ਭੁਲੇਖੇ ਵਿੱਚ ਰਹਿਣ ਲੱਗ ਗਿਆ ਏ। ਤੈਨੂੰ ਥੋੜਾ ਜਿਹਾ ਫੇਮ ਕੀ ਮਿਲਿਆ, ਰੱਬ ਖੁਦ ਨੂੰ ਹੀ ਤੂੰ ਕਹਿਣ ਲੱਗ ਗਿਆ ਏ। ਇਹ ਇੰਨਾ ਕੁ ਅੰਤਰ ਲਿਖਿਆ, ਅੱਗੇ ਜੀ ਥੋੜੀ ਜਿਹੀ ਲੈ ਬਣਾਉਣ ਵਾਲੀ ਇਹਦੀ। ਇਹ ਮੈਂ ਤੁਹਾਨੂੰ ਇਦਾਂ ਹੀ ਸੁਣਾਉਂਦਾ। ਕਹਿੰਦਾ, ਚੱਲ ਪਹੁੰਚ ਗਿਆ ਹੋਊ ਮੰਜ਼ਿਲਾਂ ਤੇ, ਜਿੱਤਣਾ ਔਖਾ ਬੜਾ ਜਹਾਨ ਐ। ਗੱਲ ਸੁਣੀ ਲੱਗੂ ਭਾਵੇਂ ਕੌੜੀ ਤੈਨੂੰ, ਜਿਹਦੇ ਹੱਥ ਸਾਰਾ ਸੰਸਾਰ ਐ। ਉਹਨੂੰ ਦਰਜਾ ਏ ਦਿੱਤਾ ਰੱਬ ਦਾ, ਜਿਹਨੂੰ ਫਿਕਰ ਐ ਯਾਰਾ ਸਭ ਦਾ। ਜਿਹਨੇ ਤੈਨੂੰ ਇਹ ਮਕਾਮ ਤੇ ਪਹੁੰਚਾਇਆ ਏ, ਉਹਦੇ ਮੂਹਰੇ ਦੱਸ ਤੇਰੀ ਕੀ ਔਕਾਤ ਐ। ਧੰਨਵਾਦ ਜੀ।
ਆ ਬਣੀ ਜੀ ਗੱਲ ਜੀ। ਕਰਿਓ ਕਮੈਂਟ ਜੀ। ਇਹ ਬੀਰਬਲ ਭਾਜੀ ਭੁਪਿੰਦਰ ਸਿੰਘ ਇਹਨਾਂ ਦਾ ਨਾਮ ਹੈ, ਉਸਤਾਦ ਜੈਰਾਮ ਜੀ ਦੇ ਬੇਟੇ ਹੈ। ਔਰ ਆਹ ਦੇਖੋ ਤੂੰਬੀਆਂ ਪਈਆਂ, ਸਾਜ਼ ਪਏ ਹੈ, ਘਰ ਦੇ ਵਿੱਚ ਹੀ ਸੰਗੀਤ ਪਿਆ ਹੈ। ਬੇਸ਼ੱਕ ਦਿਹਾੜੀ ਦੱਪਾ ਕਰ ਰਹੇ ਹੈ ਨਾਲ, ਪਰ ਸੁਰਤ ਜਿਹੜੀ ਹੈ ਆਪਣੇ ਨਿਸ਼ਾਨੇ ਵੱਲ ਲੱਗੀ ਰਹਿੰਦੀ ਹੈ। ਇਹ ਹੈ ਵੱਡੀ ਗੱਲ ਜੀ। ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਨੂੰ ਪ੍ਰਮੋਟ ਕਰਨਾ ਬਣਦਾ ਜੀ, ਇਹਨਾਂ ਦੇ ਵੀਡੀਓਜ਼ ਸ਼ੇਅਰ ਕਰਨੇ ਬਣਦੇ ਹੈ। ਇਹ ਹੈ ਸਾਡੇ ਅਸਲੀ ਉੱਭਰਦੇ ਹੋਏ ਕਲਾਕਾਰ ਜੀ। ਦੇਖੋ, ਵਿਰਾਸਤੀ ਪਰਿਵਾਰ ਹੈ ਔਰ ਵਿਰਾਸਤ ਦੇ ਉੱਤੇ ਕੰਮ ਕਰ ਰਿਹਾ ਹੈ ਤੇ ਇਹ ਬੱਚਾ ਜਿਹੜਾ ਹੈ ਨਾਲ ਦਿਹਾੜੀ ਕਰ ਰਿਹਾ ਤੇ ਨਾਲ ਗੀਤ ਗਾ ਰਿਹਾ, ਗੀਤ ਲਿਖ ਵੀ ਖੁਦ ਰਿਹਾ ਔਰ ਬੜੇ ਉਮਦਾ ਗੀਤ ਲਿਖ ਰਿਹਾ। ਹਾਂਜੀ, ਕੀ ਸੁਣਾਓਗੇ? ਇੱਕ ਅੱਧਾ ਕੋਈ ਹੋਰ ਵੀ ਸੁਣਾ ਦਿਓ ਕੁਛ, ਆਣ ਦਿਓ।
ਇੱਕ ਥੋੜਾ ਜਿਹਾ।
ਸੁਣਾ ਦੇ ਆਪਣੀ
ਕੋਈ। ਕੋਈ ਨਹੀਂ,
ਥੋੜਾ ਜਿਹਾ ਇੱਕ ਅੱਜ ਕੱਲ੍ਹ ਦੇ ਟ੍ਰੈਂਡ 'ਚ ਲਿਖਿਆ
ਔਰ ਥੋੜ੍ਹਾ ਜਿਹਾ। ਸੁਣਾ ਦਿਓ, ਅੱਜ ਕੱਲ੍ਹ ਦਾ ਟ੍ਰੈਂਡ ਸੁਣਨਗੇ ਜੀ।
ਦੇਖਦੇ ਆ ਚੈਨਲ।
ਇੱਕ ਸਾਨੂੰ ਜੀ ਚੌਥੀ 'ਚ ਇੱਕ ਪਾਠ ਹੁੰਦਾ ਸੀ ਸਾਨੂੰ ਸ਼ੇਖ ਚਿੱਲੀ ਦਾ।
ਜੀ।
ਆਪਾਂ ਕਹਿ ਨਹੀਂ ਦਿੰਦੇ, ਕਈ ਵਾਰ ਕੋਈ ਬੰਦਾ ਗੱਲ ਕਰਦਾ ਹੁੰਦਾ, ਜਿਵੇਂ ਬੰਦਾ ਕਹਿ ਦਿੰਦਾ ਵੀ ਤੇਤੋਂ ਨਹੀਂ ਕੁਝ ਵੀ ਹੋਣਾ, ਤੂੰ ਤਾਂ ਸ਼ੇਖ ਚਿੱਲੀ ਆ, ਵੀ ਸ਼ੇਖ ਚਿੱਲੀ ਵਾਲੇ ਸੁਪਨੇ ਨਾ ਲੈ।
ਤੰਦ ਕੱਸ ਦਿੰਦੇ ਆ।
ਤੰਦ ਕੱਸ ਦਿੰਦੇ, ਹਾਂਜੀ। ਉਹਦੇ ਤੇ ਲਿਖਿਆ ਤਾਂ ਇੱਕ, ਕਹਿੰਦਾ, ਹਾਂ, ਹੌਲੀ ਹੌਲੀ ਕਰਾਂਗੇ ਚੜ੍ਹਾਈ ਬੱਲੀਏ, ਹਲੇ 90% ਸਿੱਖਣੇ ਨੂੰ ਬਾਕੀ ਆ। ਹਾਂ, ਵੇਟ ਕਰ, ਮੁੜ ਕੇ ਦੁਬਾਰਾ ਆਵਾਂਗੇ, ਆ ਤਾਂ ਸ਼ੌਂਕ ਲਈ ਛੋਟੀ ਜਿਹੀ ਕਰ ਚੱਲੇ ਝਾਤੀ ਆ। ਉਹ ਹਲੇ ਗੁੰਮਨਾਮ ਭੀੜਾਂ ਚੋਂ ਲੰਘਾਉਣਾ ਏ, ਹਾਂ, ਨਾਮ ਗੁੰਮ ਭੀੜਾਂ ਚੋਂ ਲੰਘਾਉਣਾ ਏ। ਆ ਦੇਖ ਮਿਹਨਤਾਂ ਦੇ ਨਾਲ ਤਾਂ ਹੀ ਜੁਟਿਆ, ਮਿਹਨਤਾਂ ਦੇ ਨਾਲ ਤਾਂ ਹੀ ਜੁਟਿਆ। ਉਹ ਲੱਭ ਲਈ ਮੰਜ਼ਲ ਝੰਡਾ ਗੱਡਣ ਲੱਗੇ ਆਂ, ਜਿੱਥੇ ਪਹੁੰਚਣ ਲਈ ਸੋਚ ਵੱਡੇ ਵੱਡੇ ਸ਼ੇਖ ਚਿੱਲੀਆਂ ਦੇ, ਹਾਂ, ਘੜੇ ਫੁੱਟਿਆ। ਲੱਭ ਲਈ ਮੰਜ਼ਲ ਝੰਡਾ ਗੱਡਣ ਲੱਗੇ ਆਂ, ਜਿੱਥੇ ਪਹੁੰਚਣ ਲਈ ਸੋਚ ਵੱਡੇ ਵੱਡੇ ਸ਼ੇਖ ਚਿੱਲੀਆਂ ਦੇ ਘੜੇ ਫੁੱਟਿਆ। ਧੰਨਵਾਦ ਜੀ।
ਕਮਾਲ ਹੈ ਜੀ, ਕਮਾਲ ਹੈ। ਹਾਂ, ਦੇਖੋ, ਇਹ ਬੀਰਬਲ ਨੇ ਇੱਕ ਥੋੜਾ ਜਿਹਾ ਉਪਰਾਲਾ ਵੀ ਕੀਤਾ। ਆ ਦਿਖਾਇਆ ਜੀ ਇਹਨਾਂ ਦਾ ਗੀਤ ਜਿਹੜਾ ਤੁਸੀਂ ਕੱਢਿਆ, YouTube ਤੇ ਚੱਲ ਰਿਹਾ ਜੀ ਅੱਜ ਕੱਲ੍ਹ।
ਹਾਂਜੀ, ਸਿੰਘਜੀਤ ਮਿਊਜ਼ਿਕ ਚੈਨਲ ਤੇ ਜੀ।
ਹਾਂ, ਸਿੰਘਜੀਤ ਮਿਊਜ਼ਿਕ ਚੈਨਲ ਤੇ ਬਾਪੂ ਤੇਰੇ ਨਾਲ। ਆਹ ਦੇਖੋ ਜੀ, ਬਾਪੂ ਤੇਰੇ ਨਾਲ। ਆਹ ਲਿਖਿਆ ਜੀ, ਬਾਪੂ ਤੇਰੇ ਨਾਲ। ਇਹਨਾਂ ਨੇ ਗੀਤ ਗਾਇਆ, ਲਿਖਿਆ ਔਰ ਉਪਰਾਲਾ ਕੀਤਾ ਹੈ, ਦਿਹਾੜੀ ਕਰ ਰਹੇ ਹੈ ਨਾਲ ਨਾਲ, ਲੇਕਿਨ ਆ ਵਿਰਸੇ ਦੇ ਨਾਲ ਜੁੜੇ ਹੋਏ ਹੈ ਬੀਰਬਲ ਜੀ, ਭੁਪਿੰਦਰ ਸਿੰਘ ਜੀ ਬੇਲੇ ਵਾਲੇ ਜੀ। ਆ ਜਿਹੜਾ ਇਹਨਾਂ ਦਾ ਚੈਨਲ ਸੁਣਿਓ, ਕਿੱਥੇ ਗੀਤ ਪਿਆ ਹੈ ਤੇ ਉਸ ਗੀਤ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵਿਊ ਪਹੁੰਚਾ ਦਿਓ ਜੀ। ਇਹਨਾਂ ਦਾ ਉਪਰਾਲਾ ਜਿਹੜਾ ਹੈ, ਇਸ ਨੂੰ ਉਤਸ਼ਾਹ ਦੇਣਾ ਬਹੁਤ ਜ਼ਰੂਰੀ ਹੈ। ਕੀ ਹੈ ਜੀ, ਇਸ ਗੀਤ ਬਾਰੇ ਦੱਸ ਦਿਓ, ਕਿੱਥੇ ਪਿਆ, ਕਿੱਥੋਂ ਲੋਕ ਸੁਣ ਸਕਣਗੇ?
ਇਹ ਜੀ ਸਿੰਘਜੀਤ ਮਿਊਜ਼ਿਕ YouTube ਤੇ ਸਰਚ ਮਾਰਾਂਗੇ ਸਿੰਘਜੀਤ ਮਿਊਜ਼ਿਕ ਚੈਨਲ ਹੈ ਤੇ ਉਹਦੇ ਉੱਤੇ ਪਿਆ ਇਹ ਬਾਪੂ ਤੇਰੇ ਨਾਲ ਬਾਏ ਬੀਰਬਲ।
ਜੀ। ਬਾਪੂ ਤੇਰੇ ਨਾਲ ਬਾਏ ਬੀਰਬਲ ਜੀ।
ਬਾਏ ਬੀਰਬਲ। ਹਾਂਜੀ।
9 ਤਰੀਕ ਨੂੰ ਰਿਲੀਜ਼ ਹੋਇਆ।
ਬਾਪੂ ਜੀ ਨਾਲ ਇੱਕ ਵਾਰੀ ਜੱਫੀ ਪਾ ਕੇ ਦਿਖਾ ਦਿਓ ਜੀ।
ਹਾਂਜੀ, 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 ਜ਼ਰੂਰ ਜੀ, ਜ਼ਰੂਰ, ਜ਼ਰੂਰ।
ਆਹ ਦੇਖੋ ਜੀ, ਆਹ ਪੁੱਤਰ ਹੈ ਜੀ ਇਹਨਾਂ ਦੇ। ਇਹ ਬਾਪੂ ਜੀ ਬੈਠੇ ਹੈ, ਵਿਰਸੇ ਦੇ ਪਹਿਰੇਦਾਰ ਬੈਠੇ ਹੈ ਔਰ ਦੇਖੋ ਦੂਰੋਂ ਦੂਰੋਂ ਸੱਜਣ ਮਿੱਤਰ ਆ ਜੁੜੇ ਨੇ ਜੀ। ਆ ਕੈਮਰਾ ਘੁਮਾ ਦਿਓ ਜੀ, ਸਾਰੀ ਰਾਤ ਇੱਥੇ ਰਹਿਣਾ ਇਹਨਾਂ ਨੇ ਜੀ ਔਰ ਇੱਥੇ ਇਹ ਖਾੜਾ ਚੱਲਦਾ ਰਹਿਣਾ ਜੀ। ਆ ਫਕੀਰਾਂ ਦੀ ਕੁੱਲੀ ਹੈ ਜੀ, ਇਹ ਬੜੇ ਉੱਚ ਦੇ ਫਕੀਰ ਹੈ ਜੀ। ਇਹ ਬਾਪੂ ਜੀ ਤੁਹਾਡੇ ਬੜੇ ਉੱਚ ਦੇ ਫਕੀਰ ਹੈ, ਵਿਰਸੇ ਦੀ ਸੇਵਾ ਕਰ ਰਹੇ ਤੇ ਤੁਸੀਂ ਉਹ ਸੇਵਾ ਨੂੰ ਨਿਭਾ ਰਹੇ ਹੈ।
ਹਾਂਜੀ, ਹਾਂਜੀ, ਹਾਂਜੀ। ਹਾਂਜੀ। ਹਾਂਜੀ, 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 ਬਹੁਤ ਕੋਸ਼ਿਸ਼ ਕਰ ਰਹੇ ਹਾਂ ਜੀ।
ਡਟੇ ਰਹੋ, ਚੈਨਲ ਤੁਹਾਡੇ ਨਾਲ ਹੈ। ਇਸ ਤਰ੍ਹਾਂ ਦੇ ਵੀਡੀਓਜ਼ ਅਸੀਂ ਲੈ ਕੇ ਆਉਂਦੇ ਹਾਂ, ਪਰ ਹੁਣ ਤੁਹਾਡੇ ਹੱਥ ਦੇ ਵਿੱਚ ਡੋਰ ਹੈ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਹਿੰਦੇ ਜੀ ਇੱਕ ਟੁੱਲ ਵੱਜਦਾ ਨਾ, ਗੁੱਲੀ ਡੰਡਾ ਖੇਡਦੇ ਹੁੰਦੇ ਸੀਗੇ, ਇੱਕ ਟੁੱਲ ਵੱਜਦਾ ਉਹ ਉੱਥੇ ਪਹੁੰਚ ਜਾਂਦੀ ਸੀ ਗੱਲ।
ਹਾਂਜੀ, ਹਾਂਜੀ, ਹਾਂਜੀ।
ਐਦਾਂ ਹੋ ਸਕਦਾ ਇੱਕ ਤਗੜਾ ਜਿਹਾ ਟੁੱਲ ਮਾਰ ਦਿਓ ਇਸ ਵੀਰੇ ਦਾ, ਇਸ ਮੇਰੇ ਪੁੱਤਰ ਦਾ, ਇਸ ਮੇਰੇ ਬੱਚੇ ਦਾ।
ਧੰਨਵਾਦ ਜੀ।
ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਦੁਨੀਆ ਤੱਕ ਪਹੁੰਚਾ ਦਿਓ, ਕਰ ਦਿਓ ਵਾਇਰਲ। ਧੰਨਵਾਦ ਜੀ, ਬਹੁਤ ਚੰਗਾ ਲੱਗਿਆ ਜੀ, ਕਮਾਲ ਦੀ ਗੱਲ ਹੈ, ਬਹੁਤ ਬਹੁਤ ਮਿਹਰਬਾਨੀ ਜੀ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ। ਜੀ ਆਇਆਂ ਨੂੰ ਜੀ।
ਔਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ Balle Balle film record channel ਦਾ ਜੀ, ਜਿਨ੍ਹਾਂ ਨੇ ਸਾਨੂੰ ਇਸ ਕਾਬਲ ਸਮਝਿਆ ਕਿ ਉਹ ਇੱਥੋਂ ਤੱਕ ਪਹੁੰਚ ਕੀਤੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਚੋਪੜਾ ਸਾਹਿਬ, ਜੋ ਤੁਸੀਂ ਸਾਨੂੰ ਇਸ ਕਾਬਲ ਸਮਝਿਆ ਜੀ।
ਨਹੀਂ, ਸ਼ੁਕਰੀਆ ਜੀ, ਮਿਹਰਬਾਨੀ ਤੁਹਾਡੀ ਜੀ, ਧੰਨਵਾਦ ਜੀ।
ਅਸੀਂ ਬਹੁਤ ਬਹੁਤ।